ਸਨਮਾਨ ਸੰਦੀਪ ਲੁੱਦਰ ਦਾ ਕੀਤਾ ਜਾਣਾ ਹੈ। ਸੰਦੀਪ ਲੁੱਦਰ ਤੇ ਸ਼ਾਹਕੋਟ ਦੀ ਟੀਮ ਦੇ ਸਾਰੇ ਖਿਡਾਰੀ ਤੇ ਸਰਦਾਰ ਬਘੇਲ ਸਿੰਘ ਜੀ ਤੇ ਲੁੱਦਰ ਦਾ ਮਹਾਨ ਕਬੱਡੀ ਖਿਡਾਰੀ ਦਾ ਸੁਪੁੱਤਰ ਵੀ ਪੁੱਜਿਆ ਹੋਇਆ ਹੈ। ਮੈਂ ਬੇਨਤੀ ਕਰਦਾ ਵੀ ਗੱਡੀ ਦੇ ਲਾਗੇ ਆ ਜਾਣਗੇ। ਜਿਹੜੇ ਜਿਹੜੇ ਲੁੱਦਰ ਨੂੰ ਪਿਆਰ ਕਰਦੇ, ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਦਿਓ। ਇਹ ਦੁਨੀਆ ਦਾ ਉਹ ਖਿਡਾਰੀ ਹੈ ਜਿਹੜਾ ਲੰਮੀ ਪਾਰੀ ਖੇਡ ਰਿਹਾ ਹੈ। ਅੱਜ 41 ਸਾਲ ਦੀ ਉਮਰ ਹੋ ਗਈ ਹੈ, ਫਿਰ ਵੀ ਬੇਰ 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 ਕਬੱਡੀਆਂ ਪਾਉਂਦਾ ਹੈ। ਹੰਸਾਂ ਵਾਲਾ ਕਾਲਾ ਮਾਣ ਕਰਦਾ ਹੈ। ਮਲਕੀਤ ਦਿਓਲ ਹੁਣੀ, ਪਿੰਕੀ ਢਿੱਲੋਂ, ਸਾਰੀ ਮੈਟਰੋ ਪੰਜਾਬੀ ਸਪੋਰਟਸ ਕਲੱਬ ਬੇ ਏਰੀਆ, ਸ਼ਾਹਕੋਟ, ਵੈਨਕੂਵਰ ਕਬੱਡੀ ਕਲੱਬ, ਸਾਰੇ ਮਾਣ ਕਰਦੇ ਆ। ਸਾਹੋਕੇ ਵਾਲਾ, ਤੇਰਾ ਇਸ ਸਨਮਾਨ ਦੇ ਵਿੱਚ ਸ਼ਾਮਲ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਇਸ ਲਈ ਸੁਲਤਾਨ ਹੁਣੀ ਸੰਦੀਪ ਲੁੱਦਰ ਨੂੰ ਮਾਨ ਸਨਮਾਨ ਦਿੱਤਾ ਜਾ ਰਿਹਾ ਹੈ ਤੇ ਅਮਰੀਕ ਦੇ ਬੋਲ।
ਜਦੋਂ ਪੈਰ ਪੁੱਟਣ ਗੱਭਰੂ ਧਰਤੀ ਹਿੱਲਦੀ, ਧਰਤੀ ਹਿੱਲਦੀ, ਇਹ ਖੇਡ ਤਾਕਤਾਂ ਦੀ ਨਾਲੇ ਹੈਗੀ ਵੱਡੇ ਦਿਲ ਦੀ। ਅੱਜ ਵੱਡੇ ਮੱਲ ਦਾ ਸਨਮਾਨ ਜਿਹੜਾ ਹੈ, ਇਹ ਕਹਿੰਦੇ ਵੱਡੀ ਧਰਤੀ ਤੇ ਕੀਤਾ ਜਾ ਰਿਹਾ ਹੈ। ਸੰਦੀਪ ਨੂੰ ਸੰਦੀਪ ਲੁੱਦਰ ਬਣਨ ਦੇ ਲਈ, ਸੰਦੀਪ ਦਿੜਬਾ ਬਣਨ ਦੇ ਲਈ ਬਹੁਤ ਵੱਡੀ ਮਿਹਨਤ ਕਰਨੀ ਪਈ ਹੈ। ਅੱਜ ਸੰਦੀਪ ਸਿਖਰ ਤੇ ਹੈ, ਸੰਦੀਪ ਜਮਾਂ ਕਹਿੰਦੇ ਸਿਖਰਲਾ ਟੰਬਾ ਬਣਿਆ ਹੋਇਆ ਹੈ ਤੇ ਸਾਡੀਆਂ ਦੁਆਵਾਂ ਨੇ। ਮੈਂ ਉਹਨਾਂ ਪ੍ਰਮੋਟਰ ਭਰਾਵਾਂ ਦਾ ਧੰਨਵਾਦ ਕਰਦਾ ਹਾਂ। ਅੱਜ ਵੱਡੇ ਮੱਲ ਨੂੰ ਵੱਡੀ ਗੱਡੀ ਦੇ ਨਾਲ ਬਹੁਤ ਵੱਡਾ ਸਨਮਾਨ ਜਿਹੜਾ ਅੱਜ ਵੱਡੇ ਮੇਲੇ ਤੇ ਕੀਤਾ ਜਾ ਰਿਹਾ ਹੈ। ਸੁਲਤਾਨ ਹੋਣੀ ਖੁਸ਼ ਨੇ, ਮੈਟਰੋ ਦੀ ਖੇਡ ਕਲੱਬ ਦਾ ਧੰਨਵਾਦ ਹੈ। ਸ਼ਾਹਕੋਟ ਨੂੰ, ਸੰਦੀਪ ਨੰਗਲ ਅੰਬੀਆਂ ਕਬੱਡੀ ਕਲੱਬ ਨੂੰ ਬਹੁਤ ਵੱਡੀ ਮੁਬਾਰਕਬਾਦ ਹੈ। ਇਹ ਸਨਮਾਨ ਸੌਖੇ ਨਹੀਂ ਮਿਲਦੇ, ਇਹ ਮਿਹਨਤਾਂ ਕਰਨੀਆਂ ਪੈਂਦੀਆਂ ਨੇ। ਆਓ ਦਿਲੋਂ ਦੁਆਵਾਂ ਨੇ, ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ। ਇੱਕ ਚੜ੍ਹਦੀ ਕਲਾ ਦੇ ਵਿੱਚ ਜੈਕਾਰਾ ਲੱਗੇਗਾ, ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਲੈ ਵੀ ਲੁੱਦਰਾ, ਮੁਬਾਰਕਬਾਦ ਹੈ। ਹੁਣ ਇਹ ਦੱਸ ਦੇ ਵੀ ਹਲਕਾ ਟੱਚ ਕਿਹਨੇ ਕਿਹਨੇ ਲਾਇਆ ਹੈ, ਪਾਲੀ ਜਾਣਦਾ ਹੈ। ਕਾਲੇ ਹਾਸ ਨੇ ਕਿ ਤੋਂ ਵੱਡਾ ਟੱਚ ਲਾਇਆ ਮੇਰੇ ਵੀਰੋ। ਇਹ ਹੁਣ ਬੋਲੀ ਅਸੀਂ ਜਾਣਦੇ ਹਾਂ। ਸੰਦੀਪ ਲੁੱਦਰ ਇੱਕ ਫੱਕਰ ਜਿਹੇ ਸੁਭਾਅ ਦਾ ਬੰਦਾ ਹੈ ਔਰ ਇਹਦੀਆਂ ਗੱਲਾਂ ਜਿਹੜੀਆਂ ਜਿਹਨੇ ਸੁਣੀਆਂ ਉਹ ਜਾਣਦਾ ਹੈ। ਸਾਹੋਕੇ ਵਾਲੇ ਨਾਲ ਇਹਦਾ ਬਾਹਲਾ ਜ਼ਿਆਦਾ ਪਿਆਰ ਹੈ। ਇਹ ਸੰਦੀਪ ਲੁੱਦਰ ਹੈ ਅੱਜ ਵੱਡੇ ਮੱਲ ਦਾ ਜਿਹੜਾ ਮੇਰੇ ਵੀਰੋ। ਯਾਦ ਕੋਟਲੀ ਹੈ, ਦੀਸ਼ਾ ਕਪਤਾਨ ਹੈ, ਰਵੀ ਬੂਰੀਆ, ਸਾਰੇ ਖਿਡਾਰੀ ਤੇ ਇੱਕ ਯਾਰ ਜਿਹੜਾ ਇਸ ਮੇਰੇ ਵੀਰੋ ਮਹਿਫਲ ਦੇ ਵਿੱਚੋਂ ਗਾਇਬ ਹੈ, ਉਹ ਹੈ ਗਲੇਡੀਏਟਰ। ਜਿਹੜੇ ਜਿਹੜੇ ਸੰਦੀਪ ਨੂੰ ਪਿਆਰ ਕਰ ਰਹੇ, ਇੱਕ ਵਾਰੀ ਤਾੜੀਆਂ ਜ਼ੋਰਦਾਰ। ਉਹਨੇ ਕਹਿਣਾ ਸੀ ਲੁੱਦਾ ਵੱਡਾ ਮੱਲ ਹੈ ਸ਼ਾਹਕੋਟ ਲਈ, ਲਗਾਤਾਰ ਇਹਨੇ ਧੁੰਮਾਂ ਪਾਈ ਹੈ। ਲੈ ਵੀ ਲੁੱਦਰਾ, ਭਲਵਾਨ ਸਦਾ ਹੀ ਯਾਦ ਰਹਿਣਾ ਹੈ। ਸੰਦੀਪ ਲੁੱਦਰ ਜ਼ਰੂਰ ਜਿਹੜੇ ਚਾਰ ਸ਼ਬਦ ਸਾਂਝੇ ਕਰੇਗਾ।
ਮੈਂ ਮਾੜਾ ਬੋਲਣਾ ਚਾਹੁੰਦਾ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸੰਦੀਪ ਕਹਿੰਦਾ, ਜਦੋਂ ਮੈਂ ਪੂਰੀ ਚੜ੍ਹਤ ਸੀ, ਉਦੋਂ ਸੁਲਤਾਨ ਮੇਰਾ ਸਾਥ ਦਿੰਦਾ ਸੀ। ਹੁਣ ਸੁਲਤਾਨ ਦੀ ਪੂਰੀ ਚੜ੍ਹਤ ਆ ਹੁਣ।
ਅੱਜ ਤੁਹਾਡੇ ਏਡੇ ਮਕਾਮ ਹੈ ਤਾਂ ਇਸ ਇਨਸਾਨ ਦੀ ਦੇਣ ਹੈ।
ਜਿੰਨਾ ਟੈਨਸ਼ਨ ਸ਼ਾਹਕੋਟ ਦੇ ਲਈ ਇਹ ਨੌਜਵਾਨ, ਨੌਜਵਾਨ ਹੀ ਆਖਾਂਗਾ ਕਿਉਂਕਿ ਸਦਾ ਹੀ ਜਿਹੜਾ ਚੜ੍ਹਦੀ ਕਲਾ ਦੇ ਵਿੱਚ ਰਹਿੰਦਾ ਹੈ। 96 ਦੇ ਵਿੱਚ ਕਬੱਡੀ ਸ਼ੁਰੂ ਕੀਤੀ ਹੈ, ਮੇਰਠ ਦਾ ਜਨਮ ਹੈ, ਟੁੱਟ ਕਲਾਂ ਦਾ ਪਿੰਡ ਹੈ, ਵੱਜਵੀਂ ਨਾਨਕੇ ਹੈ ਤੇ ਨੰਗਲਾਂ ਵਾਲੇ ਸੰਦੀਪ ਨਾਲ ਯਾਰੀ ਬੜੀ ਪੁਰਾਣੀ ਹੈ। ਯਾਰੀ ਯਾਰਾਂ ਦੀ ਬਣੀ ਹੈ ਮਿਸਾਲ। ਅੱਜ ਵੀ ਸੰਦੀਪ ਨਾਲ ਖੜਾ ਇੰਦਰਪਾਲ, ਅੱਜ ਵੀ ਸੰਦੀਪ ਨਾਲ ਖੜਾ ਇੰਦਰਪਾਲ। ਇੰਦਰਪਾਲ ਦਾ ਸਨਮਾਨ 96 ਦੇ ਵਿੱਚ ਕਬੱਡੀ ਸ਼ੁਰੂ ਕੀਤੀ, 14 ਦੇ ਵਿੱਚ ਛੱਡੀ ਤੇ ਫਿਰ ਸ਼ਾਹਕੋਟ ਟੀਮ ਬਣਾਈ। ਦੀਸ਼ਾ ਨਾਲ ਆ ਜਾ, ਦੀਸ਼ਾ ਤੇ ਅੰਬਾ, ਸ਼ਾਹਕੋਟ ਦੇ ਸਾਰੇ ਪਲੇਅਰ। ਇੰਸਪੈਕਟਰ ਸਾਡੇ ਸਤਨਾਮ ਸਿੰਘ ਜੀ ਬ੍ਰਦਰ ਨੇ, ਸਰਦਾਰ ਸੋਹਣ ਸਿੰਘ ਦਾ ਪੁੱਤਰ ਹੈ, ਵੱਡੇ ਬ੍ਰਦਰ ਆਏ ਹੈ ਥਾਣੇਦਾਰ ਸਤਨਾਮ ਸਿੰਘ ਜੀ, ਉਹਨਾਂ ਨੂੰ ਚਾਬੀ ਹੈ। ਯਾਰੀ ਸੁੱਖੀ ਵੈਂਸ ਨਾਲ ਪੱਕੀ ਹੈ। ਬਲਵਿੰਦਰ ਚੱਠਾ ਜੀ ਨਾਲ ਹੋਣਗੇ ਇਸ ਵੇਲੇ ਵੱਡੇ ਪੱਧਰ ਤੇ। ਸਾਰੇ ਵੀਰਾਂ ਦਾ ਧੰਨਵਾਦ ਹੈ ਜਿਨ੍ਹਾਂ ਨੇ ਗੱਡੀ ਦੇ ਵਿੱਚ ਨਗਦ ਰਾਸ਼ੀ ਮੇਰੇ ਵੀਰੋ ਸਾਰਿਆਂ ਨੇ ਸਹਿਯੋਗ ਦਿੱਤਾ ਹੈ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਅਮਰੀਕ ਇੰਦਰਪਾਲ ਦਾ ਸਨਮਾਨ।
ਬਹੁਤ ਵੱਡੀ ਮੁਬਾਰਕਬਾਦ ਹੈ ਇੰਦਰਪਾਲ ਨੂੰ। ਇੰਦਰਪਾਲ ਨੇ ਮਿਹਨਤ ਕੀਤੀ, ਆਪ ਖੇਡਿਆ, ਜਿੰਨਾ ਟਾਈਮ ਖੇਡਿਆ ਤੇ ਜੁਰਤ ਨਾਲ ਖੇਡਿਆ। ਮੈਂ ਇੱਕ ਗੱਲ ਕਹਿਣੀ ਚਾਹੁੰਦਾ ਹੈ, ਇੰਦਰਪਾਲ ਨੇ ਕੌਡੀ ਖੇਡੀ ਹੈ, ਕੌਡੀ ਖਾਧੀ ਨਹੀਂ। ਇਹ ਕਿਸੇ ਕਿਸੇ ਦਾ ਮੁੱਲ ਪੈਂਦਾ ਹੈ। ਇੰਦਰਪਾਲ ਬਹੁਤ ਕਰਮਾਂ ਵਾਲਾ ਹੈ, ਇੱਕ ਲੱਕੀ ਹੈ, ਮਾਣ ਹੈ ਸਾਡੀ ਜ਼ਿੰਦਗੀ ਦਾ, ਕਿਉਂਕਿ ਇੰਦਰਪਾਲ ਕੀ ਸ਼ੈ ਹੈ। ਮੈਂ ਕਹਿੰਦਾ ਇੰਦਰਪਾਲ ਕਿੱਡਾ ਤਕੜਾ ਕੋਚ ਹੈ, ਇੰਦਰਪਾਲ ਨੂੰ ਤੇ ਖੁਦ ਨਹੀਂ ਪਤਾ। ਇੰਦਰਪਾਲ ਇੱਕ ਬਹੁਤ ਵੱਡੀ ਮਿਸਾਲ ਬਣਿਆ ਹੋਇਆ ਹੈ।
ਸ਼ਾਹਕੋਟ ਦੇ ਸਾਰੇ ਪਲੇਅਰ ਆ ਜਾਣਗੇ ਮੂਹਰੇ, ਸ਼ਾਹਕੋਟ ਦੇ ਸਾਰੇ ਪਲੇਅਰ। ਸਰਦਾਰ ਸਵਰਨ ਸਿੰਘ ਸੰਧੂ ਆਪਣਾ ਪੁੱਤਰ ਮੰਨਦੇ ਨੇ, ਲਵਪ੍ਰੀਤ ਪੰਨੂ ਤੇ ਨਾਲ ਅੰਗਰੇਜ਼ ਸਿੰਘ ਤੇ ਨਾਲ ਮੇਰੇ ਵੀਰੋ ਸਰਦਾਰ ਸਵਰਨ ਸਿੰਘ ਜੀ ਸੰਧੂ, ਬਲਵਿੰਦਰ ਚੱਠਾ ਜੀ, ਸੁੱਖੀ ਬੈਂਸ, ਜਸਮਨ ਤੇ ਜਗਸਾਂਝ ਵੱਲੋਂ ਇੱਕ ਮੈਸੇਜ ਆਇਆ ਹੈ। ਲਾਡੀ ਬੈਂਸ ਜੀ ਆਜੋ ਨਾਲ, ਕੇਐਸ ਮੱਖਣ ਜੀ। ਜਸਮਨ ਤੇ ਜਗਸਾਂਝ ਵੱਲੋਂ ਮੈਸੇਜ ਆਇਆ ਹੈ ਵੀ ਸਾਡੇ ਤਾਏ ਇੰਦਰਪਾਲ ਦੀ ਗੱਡੀ ਦੇ ਵਿੱਚ ਜਿਨ੍ਹਾਂ ਜਿਨ੍ਹਾਂ ਨੇ ਵੀ ਸਹਿਯੋਗ ਪਾਇਆ ਹੈ, ਸੰਦੀਪ ਦੇ ਬੱਚਿਆਂ ਵੱਲੋਂ ਬਹੁਤ ਬਹੁਤ ਧੰਨਵਾਦ ਹੈ। ਇੱਕ ਵਾਰੀ ਤਾੜੀਆਂ ਮਾਰ ਦਿਓ। ਜਸਮਨ ਜਗਸਾਂਝ, ਭੈਣ ਰੁਪਿੰਦਰ ਕੌਰ, ਕਿਉਂਕਿ ਇੰਦਰਪਾਲ ਮੂੰਹ ਦਾ ਬੜਬੋਲਾ, ਬੋਲਣਾ ਪਤਾ ਨਹੀਂ ਕੀ ਇਹਨੇ ਤੇ ਪਰ ਦਿਲ ਦੇ ਵਿੱਚ ਸਫਾਈ ਹੈ ਐਨ ਕਹਿੰਦੇ ਹੁੰਦੇ ਜਿਵੇਂ ਖਰਾ ਬੰਦਾ ਹੈ, ਖਰਾ ਸੋਨਾ ਹੈ ਇੰਦਰਪਾਲ। ਲੈ ਵੀ ਇੰਦਰਪਾਲ ਜੇ ਭਲਵਾਨ ਹੁੰਦਾ ਤੇ ਗੱਲਾਂ ਫੇਰ ਹੀ ਹੋਣੀਆਂ ਸੀ। ਹੁਣ ਯਾਰ ਵਿਛੜ ਗਿਆ, ਉਹਨੂੰ ਯਾਦ ਕਰ ਸਕਦੇ ਆ, ਉਹਦੀ ਯਾਦ ਹੈ ਅੱਜ ਉਹ ਨਾਲ ਹੀ ਹੈ, ਆਪਣੇ ਸੰਦੀਪ ਨਾਲ ਹੀ ਹੈ। ਇੰਦਰਪਾਲ ਦਾ ਸਨਮਾਨ ਹੈ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਉਹ ਸੱਜਣ ਨੇ ਮੁੜ ਕੇ ਤੇ ਨਹੀਂ ਆਉਣਾ, ਪਰ ਉਹਦੀ ਸੋਚ, ਇੱਕ ਗੱਲ ਹੁੰਦੀ ਹੈ, ਇਨਸਾਨ ਚਲਾ ਜਾਂਦਾ ਹੈ। ਸ਼ਾਹਕੋਟ ਵੀ ਚੱਲ ਰਹੀ ਹੈ, ਕੱਪ ਵੀ ਹੋ ਰਿਹਾ ਹੈ, ਮੇਜਰ ਲੀਗ ਵੀ ਚੱਲ ਰਹੀ ਹੈ। ਜੇ ਉਹਨੇ ਚੰਗਾ ਕੀਤਾ ਹੈ ਤਾਂ ਚੱਲ ਰਹੀ ਹੈ, ਉਹਦੇ ਸਾਰਾ ਕਾਫਲਾ ਹੈ। ਇੱਕ ਵਾਰੀ ਸੰਦੀਪ ਦੇ ਨਾਂ ਤੇ ਤਾੜੀਆਂ ਜ਼ੋਰਦਾਰ ਮਾਰ ਦਿਓ। ਸੰਦੀਪ ਜਿੰਦਾਬਾਦ।
ਗੁਰਲੀਨ ਤੇ ਗੁਰਤਾਜ, ਇੰਦਰਪਾਲ ਦੇ ਬੱਚੇ ਇੰਗਲੈਂਡ ਤੋਂ, ਉਹ ਵੀ ਆਨੰਦ ਮਾਣ ਰਹੇ ਹੈ। ਔਰ ਜਦ ਇਨਸਾਨ ਨੂੰ ਕੋਈ ਮਾਣ ਮਿਲਦਾ, ਬੱਚਿਆਂ ਤੋਂ ਵੱਡੀ ਕੋਈ ਚੀਜ਼ ਨਹੀਂ ਹੁੰਦੀ, ਉਹਨਾਂ ਨੂੰ ਵੀ ਮਿਸ ਕਰ ਰਿਹਾ ਹੈ। ਬਹੁਤ ਬਹੁਤ ਵੱਡਾ ਮਾਣ ਹੈ। ਇੰਦਰਪਾਲ, ਮੁਬਾਰਕਬਾਦ ਹੈ। ਤੇਰੀ ਯਾਰੀ ਦਾ ਮੁੱਲ ਤੇ ਅਸੀਂ ਕਦੇ ਵੀ ਨਹੀਂ ਤਾਰ ਸਕਦੇ। ਇਹ ਗੱਡੀਆਂ ਕੋਈ ਚੀਜ਼ ਨਹੀਂ, ਜਿੱਥੇ ਤੂੰ ਖੜਾ ਹੈ ਉੱਥੇ ਹੋਰ ਕੋਈ ਨਹੀਂ ਖੜਾ। ਇੱਕ ਵਾਰੀ ਇੰਦਰਪਾਲ ਲਈ ਤਾੜੀਆਂ ਮਾਰ ਦਿਓ। ਸੁੱਖੀ ਬੈਂਸ ਇਹਦਾ ਯਾਰ ਹੈ, ਇਹਦੇ ਦਿਲ ਦੀਆਂ ਜਾਣਦਾ ਹੈ ਹਮੇਸ਼ਾ।
ਆ ਗੱਡੀ ਦੇ ਸਨਮਾਨ ਦੇ ਵਿੱਚ ਪਾਇਆ ਹੈ।
ਲੱਭੀ ਨੰਗਲ, ਗੁਰਜੀਤ ਮੰਗਟ, ਬਲਜਿੰਦਰਾ ਭਿੰਡਰ ਤੇ ਨਹਿਰੂ ਭਲੂਰ ਹੋਣਾਂ ਵੱਲੋਂ ਵੀ 1 ਲੱਖ ਦਾ ਯੋਗਦਾਨ ਹੈ ਜਿਹੜਾ ਗੱਡੀ ਦੇ ਲਈ। ਬਹੁਤ ਬਹੁਤ ਮੁਬਾਰਕਬਾਦ ਹੈ।
ਬਹੁਤ ਵੱਡੀ ਮੁਬਾਰਕਬਾਦ ਹੈ ਤੀਰਥ ਅਟਵਾਲ ਜੀ ਤੇ ਕਾਲਾ ਬਕੜੀਆਂ, ਉਹ ਭਰਾ ਨੇ ਵੀ ਬਹੁਤ ਵੱਡਾ ਯੋਗਦਾਨ ਇੰਦਰਪਾਲ ਕੋਚ ਦੀ ਗੱਡੀ ਦੇ ਵਿੱਚ ਪਾਇਆ ਹੈ। ਇਹਨਾਂ ਭਰਾਵਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ।
ਬੂਰੀਆ ਸਭ ਤੋਂ ਵੱਧ ਇਸ ਵੇਲੇ ਪਿਆਰ ਜਿਹੜਾ ਇੰਦਰਪਾਲ ਉਹ ਬੂਰੀਏ ਨੂੰ ਕਰਦਾ ਹੈ।
ਕਾਲਾ ਕਹਿ ਲੋ ਹਿਲ ਟੌਪ ਯੂਕੇ, ਜੀਤਾ ਲੰਬੜ ਕਹਿ ਲੋ ਯੂਕੇ।
ਇਹ ਹੁੰਦੀ ਰਿਸਪੈਕਟ ਮੇਰੇ ਵੀਰੋ। ਦੇਖੋ ਦਰਸ਼ਕ ਆਪ ਖੜੇ ਹੋ ਕੇ ਤਾੜੀਆਂ ਮਾਰ ਰਹੇ ਹੈ। ਇਹ ਹੁੰਦੀ ਰਿਸਪੈਕਟ, ਆਪ ਖੜੇ ਹੋ ਕੇ ਤਾੜੀਆਂ ਜਿਹੜੀਆਂ ਵੱਜਦੀਆਂ ਨੇ। ਬਹੁਤ ਬਹੁਤ ਮੁਬਾਰਕਾਂ ਇੰਦਰਪਾਲ ਦੇ ਲਈ। ਅਮਰੀਕ ਸਿੰਘ, ਆਪ ਤਾੜੀਆਂ ਜਿਹੜੀਆਂ ਵੱਜ ਰਹੀਆਂ ਨੇ।
ਜਿੰਦਰ ਯੂਕੇ, ਤਰਲੋਕ ਯੂਕੇ, ਜਿੰਦੂ ਬੈਲਜੀਅਮ, ਗੋਦਾਵਰ ਸਿੰਘ ਜੀ ਯੂਕੇ, ਗਿੰਦਾ ਯੂਕੇ, ਇਹਨਾਂ ਭਰਾਵਾਂ ਨੇ 50,000 ਦਾ ਯੋਗਦਾਨ।